ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਵਿਜੀਲੈਂਸ ਅਧਿਕਾਰੀਆਂ ਦੇ ਵੱਲੋਂ ਜੋ ਉਹਨਾਂ ਦੇ ਹੱਥ ਸਬੂਤ ਲੱਗੇ ਸੀ, ਜਿਨ੍ਹਾਂ ਦੇ ਆਧਾਰ ਦੇ ਉੱਪਰ ਰਮਨ ਅਰੋੜਾ ਦੇ ਕੋਲੋਂ ਭ੍ਰਿਸ਼ਟਾਚਾਰ ਦਾ ਉਹ ਸਾਰਾ ਮਾਲ, ਉਹ ਸਾਰਾ ਧਨ ਜੋ ਵਿਜੀਲੈਂਸ ਨੇ ਹੁਣ ਜ਼ਬਤ ਕੀਤਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਦੇ ਉੱਪਰ ਬਹੁਤ ਵੱਡਾ ਖੁਲਾਸਾ ਕੀਤਾ ਸੀ, ਲੇਕਿਨ ਅੱਜ ਵਿਜੀਲੈਂਸ ਦੇ ਵੱਲੋਂ ਜੋ ਇਸ ਮਾਮਲੇ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਕਿਵੇਂ ਕੀਤਾ ਜਾਂਦਾ ਸੀ, ਇਹ ਭ੍ਰਿਸ਼ਟਾਚਾਰ ਔਰ ਕਿਵੇਂ ਪੈਸੇ ਇਕੱਠੇ ਕੀਤੇ ਜਾਂਦੇ ਸੀ, ਕਿਹੜੇ-ਕਿਹੜੇ ਲੋਕ ਇਸ ਵਿੱਚ ਸ਼ਾਮਲ ਸੀ, ਰਮਨ ਅਰੋੜਾ ਦੇ ਨਾਲ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਰਮਨ ਅਰੋੜਾ ਨਾਲ ਜੁੜੇ ਹੋਏ ਸੀ, ਜੋ ਉਹਨਾਂ ਦੇ ਹਲਕਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਉਹ ਧਨ ਇਕੱਠਾ ਕੀਤਾ ਜਾਂਦਾ ਰਿਹਾ, ਉਹ ਭ੍ਰਿਸ਼ਟਾਚਾਰ ਹੁੰਦਾ ਰਿਹਾ, ਜਿਵੇਂ ਰਮਨ ਅਰੋੜਾ ਨੇ ਕੀਤਾ ਹੈ। ਸੋ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ, ਭਾਵੇਂ ਉਹ ਆਪਣਾ ਹੋਵੇ ਤੇ ਭਾਵੇਂ ਕਿਸੇ ਦੂਸਰੀ ਪਾਰਟੀ ਦਾ ਹੋਵੇ। ਸੋ ਰਮਨ ਅਰੋੜਾ ਜੋ ਆਮ ਆਦਮੀ ਪਾਰਟੀ ਦਾ ਵਿਧਾਇਕ ਸੀ, ਜੋ ਜਲੰਧਰ ਤੋਂ ਸਭ ਤੋਂ ਘੱਟ ਵੋਟਾਂ ਦੇ ਫਰਕ ਨਾਲ ਜਿੱਤਿਆ ਸੀ, ਉਸ ਵਕਤ ਲੋਕਾਂ ਨੇ ਸਿਰਫ ਬਦਲਾਅ ਦੇਖਿਆ ਸੀ, ਨਾ ਕਿਸੇ ਚਿਹਰੇ ਨੂੰ ਦੇਖਿਆ ਸੀ, ਨਾ ਹੀ ਕਿਸੇ ਉਮੀਦਵਾਰ ਨੂੰ ਦੇਖਿਆ ਸੀ। ਜੋ ਬਦਲਾਅ ਨੂੰ ਦੇਖ ਕੇ ਲੋਕਾਂ ਨੇ ਝਾੜੂ ਦਾ ਬਟਨ ਦਬਾਇਆ ਸੀ, ਪਰ ਉਸ ਬਦਲਾਅ ਦੇ ਵਿੱਚ ਵੀ ਜਿਹੜੇ ਕੁਝ ਲੋਕ ਐਸੇ ਆਏ ਸੀ ਜਿਹੜੇ ਭ੍ਰਿਸ਼ਟਾਚਾਰ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਸੀ। ਸੋ ਰਮਨ ਅਰੋੜਾ ਨੂੰ ਜਦੋਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਪੁੱਛਗਿੱਛ ਤੋਂ ਉਸਦੇ ਘਰ ਤੋਂ ਜਿਹੜਾ ਕਿ ਉਹ ਫਾਈਲਾਂ ਫੜੀਆਂ ਗਈਆਂ, ਜਿਹੜੀਆਂ ਫਾਈਲਾਂ ਨਗਰ ਨਿਗਮ ਦੇ ਰਾਹੀਂ ਉਹ ਨੋਟਿਸ ਭੇਜਦੇ ਸੀ, ਲੋਕਾਂ ਦੇ ਘਰਾਂ ਦੇ ਅੱਗੇ, ਦੁਕਾਨਾਂ ਦੇ ਅੱਗੇ ਨੋਟਿਸ ਚਿਪਕਾਉਂਦੇ ਸੀ, ਉਹ ਨਕਲੀ ਨੋਟਿਸ ਤਿਆਰ ਕਰਦੇ ਸੀ, ਜਿਹੜੇ ਉਹ ਲੋਕਾਂ ਨੂੰ ਡਰਾਉਂਦੇ ਸੀ ਤੇ ਲੋਕਾਂ ਕੋਲੋਂ ਪੈਸਾ ਲੈਂਦੇ ਸੀ। ਸੋ ਨਗਰ ਨਿਗਮ ਦਾ ਉਹ ਅਧਿਕਾਰੀ ਜੋ ਪਹਿਲਾਂ ਹੀ ਵਿਜੀਲੈਂਸ ਦੇ ਗ੍ਰਿਫਤਾਰ ਕੀਤਾ ਹੋਇਆ ਸੀ, ਸੁਖਦੇਵ ਵਿਸ਼ਟ, ਜਿਨ੍ਹਾਂ ਦੇ ਵੱਲੋਂ ਇਹ ਸਾਰੇ ਖੁਲਾਸੇ ਕੀਤੇ ਗਏ ਨੇ। ਸੋ ਜਿਹੜੇ ਨੋਟਿਸ ਦੁਕਾਨਾਂ 'ਤੇ ਚਿਪਕਾਏ ਜਾਂਦੇ ਸੀ ਜਾਂ ਘਰਾਂ ਦੇ ਅੱਗੇ ਚਿਪਕਾਏ ਜਾਂਦੇ ਸੀ, ਉਹਨਾਂ ਦੇ ਉੱਪਰ ਨਾ ਤਾਂ ਕੋਈ ਨਗਰ ਨਿਗਮ ਦਾ ਡਾਇਰੀ ਨੰਬਰ ਲਿਖਿਆ ਹੁੰਦਾ ਸੀ ਤੇ ਨਾ ਹੀ ਉਹ ਨੋਟਿਸ ਜਿਹੜੇ ਹੁੰਦੇ ਸੀ ਉਹ ਓਰੀਜਨਲ ਹੁੰਦੇ ਸੀ। ਉਹ ਜਾਅਲੀ ਨੋਟਿਸ ਜਿਹੜੇ ਰਮਨ ਅਰੋੜਾ ਦੇ ਦਫ਼ਤਰ ਦੇ ਵਿੱਚੋਂ, ਉਹਨਾਂ ਦੇ ਘਰ ਦੇ ਵਿੱਚੋਂ ਪ੍ਰਾਪਤ ਹੋਏ ਨੇ। ਵਿਜੀਲੈਂਸ ਨੂੰ ਸ਼ੱਕ ਹੈ ਕਿ ਨੋਟਿਸ ਰਮਨ ਅਰੋੜਾ ਦੇ ਕਹਿਣ ਤੇ ਹੀ ਇਹ ਲਗਾਏ ਜਾਂਦੇ ਸਨ, ਜਿਸ ਰਾਹੀਂ ਲੋਕਾਂ ਨੂੰ ਡਰਾ ਕੇ ਪੈਸੇ ਲਏ ਜਾਂਦੇ ਸਨ ਤੇ ਫਿਰ ਇਹ ਨੋਟਿਸ ਰੱਦ ਕਰ ਦਿੱਤੇ ਜਾਂਦੇ ਸਨ। ਇਸ ਮਾਮਲੇ 'ਚ ਨਗਰ ਨਿਗਮ ਦੇ ATP ਨੂੰ ਜੋ ਵਿਜੀਲੈਂਸ ਪਹਿਲਾਂ ਗ੍ਰਿਫਤਾਰ ਕਰ ਚੁੱਕੀ ਹੈ, ਉਸ ਦੇ ਵੱਲੋਂ ਇਹ ਖੁਲਾਸੇ ਕੀਤੇ ਗਏ ਸੀ। ਨਕਲੀ CBI ਅਧਿਕਾਰੀ ਦਾ ਮਾਮਲਾ ਵੀ ਸਾਹਮਣੇ ਆਇਆ ਹੈ, ਜੋ ਕਿ ਇੱਕ CBI ਅਧਿਕਾਰੀ ਬਣ ਕੇ ਇਹਨਾਂ ਉਦਯੋਗਪਤੀਆਂ ਨੂੰ, ਜਿਹੜੇ ਕਿ ਜਲੰਧਰ ਦੇ ਵਿੱਚ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਵੀ ਡਰਾਉਂਦਾ ਰਿਹਾ। ਸੋ 10 ਮਹੀਨੇ ਪਹਿਲਾਂ ਜਿਹੜਾ ਕਿ ਇੱਕ ਨਕਲੀ CBI ਅਧਿਕਾਰੀ ਦੇ ਮਾਮਲੇ ਵਿੱਚ ਰਮਨ ਅਰੋੜਾ ਦਾ ਨਾਮ ਵੀ ਸਾਹਮਣੇ ਆ ਗਿਆ। ਦੱਸਿਆ ਜਾ ਰਿਹਾ ਕਿ ਵਿਧਾਇਕ ਦੇ ਇਸ਼ਾਰੇ ਤੇ ਹੀ ਉਹ ਨਕਲੀ CBI ਅਧਿਕਾਰੀ ਸੀਗਾ ਔਰ ਉਹ ਉਦਯੋਗਪਤੀਆਂ ਨੂੰ, ਫੈਕਟਰੀਆਂ ਵਾਲਿਆਂ ਨੂੰ ਜਾ ਕੇ ਡਰਾਉਂਦਾ ਸੀ ਤੇ ਉਹਨਾਂ ਕੋਲੋਂ ਪੈਸੇ ਲੈਂਦਾ ਸੀ। ਸੋ 6 ਘੰਟੇ ਦੀ ਪੁੱਛਗਿੱਛ ਦੇ ਵਿੱਚ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਨੇ ਵਿਜੀਲੈਂਸ ਨੇ, ਜਿਹੜੇ ਕਿ ਉਹਨਾਂ ਦੇ ਹੋਰ ਰਿਸ਼ਤੇਦਾਰ, ਜਿਨ੍ਹਾਂ ਦੇ ਵਿੱਚ ਰਾਜੂ ਮਦਾਨ ਤੇ ਇੱਕ ਰਮਨ ਅਰੋੜਾ ਦਾ ਪੀਏ ਰੋਹਿਤ ਜਿਹੜਾ ਇਸ ਵਿੱਚ ਸ਼ਾਮਲ ਹੈ। ਸੋ ਵਿਜੀਲੈਂਸ ਨੇ ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਹੈ। ਰਮਨ ਅਰੋੜਾ ਨੂੰ ਸ਼ਨੀਵਾਰ ਨੂੰ ਅਦਾਲਤ ਵਿੱਚ ਪੇਸ਼ ਕਰਕੇ 5 ਦਿਨਾਂ ਦਾ ਰਿਮਾਂਡ ਲਿਆ ਗਿਆ ਹੈ, ਜੋ ਹੁਣ ਰਿਮਾਂਡ ਦੇ ਉੱਪਰ ਹੋਰ ਵੱਡੇ ਖੁਲਾਸੇ ਹੋਣੇ ਨੇ। ਜਿਵੇਂ ਹੀ ਉਹਨਾਂ ਦੇ ਵਕੀਲ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਤੋਂ 6 ਕਿਲੋ ਜੋ ਗੋਲਡ ਪ੍ਰਾਪਤ ਹੋਇਆ ਤੇ ਹੋਰ ਨਕਦੀ ਪ੍ਰਾਪਤ ਹੋਈ ਹੈ, ਜਿਹੜਾ ਕਿ ਉਹਨਾਂ ਦੇ ਵਕੀਲ ਇਹੀ ਦੱਸ ਰਹੇ ਨੇ ਕਿ ਇਹ ਇਲੈਕਸ਼ਨਾਂ ਦੇ ਸਮੇਂ ਉਹਨਾਂ ਨੇ ਆਪਣੇ ਉਸ ਨੋਮੀਨੇਸ਼ਨ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਜਦੋਂ ਕਿ ਇਸ ਬਾਰੇ ਅਜੇ ਵਿਜੀਲੈਂਸ ਨੇ ਕੋਈ ਵੀ ਸੱਚ ਨਹੀਂ ਦੱਸਿਆ ਕਿ 6 ਕਿਲੋ ਗੋਲਡ ਦੀ ਉਹ ਜਿਹੜੇ ਕਿ ਆਪਣੀ ਨੋਮੀਨੇਸ਼ਨ ਫਾਈਲ ਵਿੱਚ ਉਸ ਦਾ ਸੱਚ ਦੱਸਿਆ ਹੋਇਆ ਜਾਂ ਨਹੀਂ। ਜਲੰਧਰ ਦੇ ਵਿਧਾਇਕ ਰਮਨ ਅਰੋੜਾ ਜੋ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਗ੍ਰਿਫਤਾਰ ਹੋ ਚੁੱਕੇ ਨੇ, ਜੋ ਪਹਿਲਾਂ ਹੀ ਵਿਜੀਲੈਂਸ ਵੱਲੋਂ ਉਹਨਾਂ ਦੇ ਉੱਪਰ ਨਿਗਾਹ ਰੱਖੀ ਜਾ ਰਹੀ ਸੀ। ਸੋ ਵਿਜੀਲੈਂਸ ਨੂੰ ਪਿਛਲੇ 1 ਸਾਲ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਕਮ ਦਿੱਤੇ ਹੋਏ ਸੀ, ਲੇਕਿਨ ਸਬੂਤਾਂ ਦੇ ਆਧਾਰ ਤੇ ਜੋ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਆਮ ਆਦਮੀ ਪਾਰਟੀ ਦੇ ਹੋਰ ਵੀ ਵਿਧਾਇਕ ਜਿਹੜੇ ਵਿਜੀਲੈਂਸ ਦੀ ਰਡਾਰ ਤੇ ਨੇ, ਹੋਰ ਵੀ ਲੀਡਰ ਵਿਜੀਲੈਂਸ ਦੀ ਰਡਾਰ ਤੇ ਨੇ, ਹੁਣ ਉਹਨਾਂ ਦੇ ਉੱਪਰ ਵਿਜੀਲੈਂਸ ਕਦੋਂ ਜਾ ਕੇ ਛਾਪਾ ਮਾਰਦੀ ਏ, ਕਿਉਂਕਿ ਵਿਜੀਲੈਂਸ ਪੂਰੇ ਤੱਥਾਂ ਦੇ ਆਧਾਰ ਤੇ ਜਾ ਕੇ ਉਸ ਵਿਧਾਇਕ ਨੂੰ ਜਾਂ ਉਸ ਲੀਡਰ ਨੂੰ ਚੱਕੇਗੀ ਜਿਸ ਦਾ ਇਸੇ ਨਾਲ ਕੋਈ ਭ੍ਰਿਸ਼ਟਾਚਾਰ ਨਾਲ ਜੁੜਿਆ ਮਾਮਲਾ ਸਾਹਮਣੇ ਆਵੇਗਾ। ਸੋ ਰਮਨ ਅਰੋੜਾ ਦੇ ਮਾਮਲੇ ਦੇ ਵਿੱਚ ਜੋ ਵੱਡੇ ਖੁਲਾਸੇ ਹੋਏ ਨੇ, ਜੋ ਵਿਜੀਲੈਂਸ ਅਧਿਕਾਰੀਆਂ ਨੇ ਦੱਸੇ ਨੇ।